ਤਿੰਨ ਕੇਸਾਂ ਦੇ ਵਿੱਚ ਵਾਂਟਡ। ਜਿਵੇਂ ਮੈਂ ਜ਼ਿਕਰ ਕੀਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰੂਪ ਦੀ ਚੋਰੀ ਦੇ ਵਿੱਚ, ਪੋਸਟਰ ਲਾਉਣ ਦੇ ਵਿੱਚ ਤੇ ਗੁਰੂ ਸਾਹਿਬ ਦੇ ਅੰਗ ਗਲੀਆਂ ਦੇ ਵਿੱਚ ਖਿਲਾਰਨ ਦੇ ਵਿੱਚ ਇਹ ਬੰਦਾ ਮੁੱਖ ਦੋਸ਼ੀ ਹੈ। ਉਹਨੂੰ ਪੁਲਿਸ ਫੜਦੀ ਹੈ, ਕੇਵਲ ਇੱਕ ਐਫ ਆਈ ਆਰ ਦੇ ਵਿੱਚ ਅਰੈਸਟ ਪਾਈ ਜਾਂਦੀ ਹੈ। ਆ ਮੈਂ ਕਾਗਜ਼ ਤੁਹਾਡੇ ਕੋਲੇ ਲੈ ਕੇ ਆਇਆ, ਤੁਹਾਨੂੰ ਦਿਖਾਉਣਾ ਹੈ। ਤਿੰਨ ਐਫ ਆਈ ਆਰ ਹੈ, ਇੱਕੋ ਥਾਣੇ ਦੀਆਂ ਤਿੰਨ ਐਫ ਆਈ ਆਰ ਹੈ ਬਾਜਾਖਾਨਾ ਦੀਆਂ। ਇੱਕ F I R, F I R number ਤਰੇਹਠ, ਉਹਦੇ ਵਿੱਚ ਉਹਦੀ ਅਰੈਸਟ ਪਾ ਦਿੱਤੀ ਜਾਂਦੀ ਹੈ, ਉਹਦੇ ਚੋਂ ਉਹਦੀ ਬੇਲ ਕਰਾ ਦਿੱਤੀ ਜਾਂਦੀ ਹੈ। ਦੂਜੀਆਂ ਦੋ ਜਿਹੜੀਆਂ ਐਫ ਆਈ ਆਰਜ਼ ਹੈ, ਉਹਦੇ ਵਿੱਚ ਬੰਦਾ ਅਰੈਸਟ ਹੀ ਨਹੀਂ ਪਾਈ ਜਾਂਦੀ ਉਹਦੀ, ਉਹ ਕਸਟਡੀ 'ਚ ਲਿੱਤਾ ਹੀ ਨਹੀਂ ਦਿਖਾਇਆ ਜਾਂਦਾ ਉਸ ਥਾਣੇ 'ਚ ਉਹਨਾਂ ਐਫ ਆਈ ਆਰਜ਼ ਦੇ ਵਿੱਚ, ਤੇ ਉਹਨੂੰ ਛੱਡ ਦਿੰਦਾ ਹੈ। ਕਦੇ ਇਹ ਗੱਲ ਸੁਣੀ ਸੀ? ਆ ਮੈਂ ਤੁਹਾਡੇ ਕੋਲੇ ਲੈ ਕੇ ਆਇਆ ਉਹ ਦੂਜੀਆਂ ਦੋਨੋਂ ਐਫ ਆਈ ਆਰਜ਼ ਹੈ ਜਿਹੜੀਆਂ, ਉਹਨਾਂ ਦੇ ਚਲਾਨ ਦੀਆਂ ਕਾਪੀਆਂ। F I R number ਇੱਕ ਸੌ ਸਤਾਰਾਂ, ਐਫ ਆਈ ਆਰ ਨੰਬਰ ਇੱਕ ਸੌ ਅਠਾਈ, ਥਾਣਾ ਬਾਜਾਖਾਨਾ। ਇੱਕ ਐਫ ਆਈ ਆਰ ਪੋਸਟਰ ਲਗਾਉਣ ਦੀ ਹੈ, ਇੱਕ ਐਫ ਆਈ ਆਰ ਗੁਰੂ ਸਾਹਿਬ ਦੇ ਅੰਗ ਖਿਲਾਰਨ ਦੀ ਹੈ। ਇਹ ਦੋਨੋਂ ਐਫ ਆਈ ਆਰਜ਼ ਦੇ ਚਲਾਨ ਦੀਆਂ ਕਾਪੀਆਂ ਹੈ। ਤੇ ਕੀ ਲਿਖਿਆ ਇਹਦੇ ਵਿੱਚ ਤੁਸੀਂ ਵੇਖੋ, ਪ੍ਰਦੀਪ ਕਲੇਰ ਬਾਬਤ ਦੋਸ਼ੀ ਜਿਹੜੇ ਹਜੇ ਤੱਕ ਫੜੇ ਨਹੀਂ ਗਏ, ਹਰਸ਼ ਧੂਰੀ, ਪ੍ਰਦੀਪ ਕਲੇਰ ਤੇ ਸੰਦੀਪ ਬਰੇਟਾ। ਥੱਲੇ ਕੀ ਲਿਖਿਆ ਇਹਨਾਂ ਦੇ? ਉਕਤ ਦੋਸ਼ੀਆਂ ਪੀਓ ਕਰਾਰ ਦਿੱਤੇ ਜਾ ਚੁੱਕੇ ਹਨ। ਇਹ ਤਿੰਨੋਂ ਦੋਸ਼ੀ ਪੀਓ ਕਰਾਰ ਦੇ ਦੇ ਦਿੱਤੇ ਗਏ ਹਨ। ਇਹ ਚਲਾਨ ਦੇ ਉੱਤੇ ਲਿਖਿਆ। ਤੇ ਜਿਹੜਾ ਬੰਦਾ ਪੀਓ ਤੁਹਾਡੇ ਥਾਣੇ ਦੇ ਵਿੱਚ ਬੋਲਦਾ ਹੈ, ਉਹ ਬੰਦਾ ਫੜਿਆ ਜਾਂਦਾ, ਤੁਸੀਂ ਉਹਨੂੰ ਫੇਰ ਛੱਡ ਦਿੰਦੇ ਹੋ, ਉਸ ਐਫ ਆਈ ਆਰ ਚ ਉਹਦੀ ਅਰੈਸਟ ਨਹੀਂ ਪਾਉਂਦੇ। ਇੱਕ ਸੌ ਸਤਾਰਾਂ ਨੰਬਰ ਐਫ ਆਈ ਆਰ ਚ ਵੇਖ ਲਓ, ਦੋਸ਼ੀ ਜਿਹੜੇ ਫੜੇ ਨਹੀਂ ਗਏ, ਹਰਸ਼ ਧੂਰੀ, ਸੰਦੀਪ ਬਰੇਟਾ, ਪ੍ਰਦੀਪ ਕਲੇਰ। ਪ੍ਰਦੀਪ ਕਲੇਰ ਦਾ ਮੈਂ ਪੂਰਾ ਹੀ ਪੜ੍ਹ ਦਿੰਦਾ, ਪੁੱਤਰ ਚਾਂਦੀ ਰਾਮ ਕਲੇਰ, ਵਾਸੀ ਕਲਾਇਤ, ਜ਼ਿਲ੍ਹਾ ਕੈਥਲ, ਹਰਿਆਣਾ, ਹਾਲ ਵਾਸੀ ਐਮਐਸਜੀ ਕੰਪਲੈਕਸ, ਨਿਊ ਡੇਰਾ ਸੱਚਾ ਸੌਦਾ, ਸਿਰਸਾ। ਇਹਨਾਂ ਦੇ ਥੱਲੇ ਕੀ ਲਿਖਿਆ? ਗ੍ਰਿਫਤਾਰੀ ਬਾਕੀ। ਆ ਚਲਾਨ ਦੀਆਂ ਕਾਪੀਆਂ, ਗ੍ਰਿਫਤਾਰੀ ਬਾਕੀ। ਜਦੋਂ ਬੰਦਾ ਪੀਓ ਡਿਕਲੇਅਰ ਹੋਇਆ ਹੋਇਆ ਹੈ, ਇਹ ਤੁਹਾਨੂੰ ਦੁਨੀਆ ਦੇ ਵਿੱਚ ਇਹਦੀ ਕਦੇ ਦੂਸਰੀ ਉਦਾਹਰਨ ਨਹੀਂ ਮਿਲਣੀ। ਸਰਕਾਰ ਵੱਲੋਂ ਕਿਸ ਹੱਦ ਤੱਕ ਮਦਦ ਕੀਤੀ ਜਾਂਦੀ ਹੈ ਤੁਸੀਂ ਦੇਖ ਲਓ, ਕਿੰਨੀ ਬਲੇਟੈਂਟਲੀ ਮਦਦ ਕੀਤੀ ਗਈ ਹੈ ਇਹਦੀ। ਇਸ ਬੰਦੇ ਤੇ ਤਿੰਨ ਐਫ ਆਈ ਆਰ ਹੈ, ਬੰਦੇ ਤੇ ਤਿੰਨ ਐਫ ਆਈ ਆਰ ਹੋਣ, ਪੀਓ ਡਿਕਲੇਅਰ ਹੋਇਆ ਹੋਵੇ, ਤਿੰਨੋਂ ਐਫ ਆਈ ਆਰਜ਼ ਇੱਕੋ ਥਾਣੇ ਦੀਆਂ ਹੋਣ, ਇੱਕੋ ਇਨਵੈਸਟੀਗੇਸ਼ਨ ਟੀਮ ਹੋਵੇ, ਤਿੰਨੋਂ ਐਫ ਆਈ ਆਰਜ਼ ਦੀ ਇੱਕੋ ਐਸ I T ਹੋਵੇ, ਉਹ ਬੰਦਾ ਫੜਿਆ ਜਾਵੇ ਤੇ ਤੁਸੀਂ ਇੱਕ ਦੇ ਵਿੱਚ ਅਰੈਸਟ ਪਾ ਦਿਓ, ਦੂਜੇ ਦੋ ਦੇ ਵਿੱਚ ਅਰੈਸਟ ਨਾ ਪਾਓ, ਉਹਨੂੰ ਛੱਡ ਦਿਓ। ਫਿਰ ਇਦੋਂ ਵੱਡੀ ਮਦਦ ਕੀ ਹੋ ਸਕਦੀ ਹੈ? ਇਹ ਕਿਉਂ ਛੱਡਿਆ ਗਿਆ, ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ। ਇਹ ਇਸ ਕਰਕੇ ਛੱਡਿਆ ਗਿਆ ਕਿ ਆ ਦੋ ਐਫ ਆਈ ਆਰਾਂ ਤੇਰੇ ਤੇ ਪੈਂਡਿੰਗ ਹੈ, ਜੇ ਸਾਡੇ ਮੁਤਾਬਕ ਨਾ ਚੱਲਿਆ, ਬਾਹਰ ਜਾ ਕੇ ਜੋ ਅਸੀਂ ਚਾਹੁੰਦੇ ਆ ਬੁਲਾਉਣਾ, ਡੀਲ ਦੇ ਤਹਿਤ ਨਾ ਬੋਲਿਆ, ਫਿਰ ਇਹਨਾਂ ਦੇ ਵਿੱਚ ਵੀ ਅਰੈਸਟ ਪਾਊ ਪਊਗੀ ਤੇ ਅੰਦਰ ਜਾਏਗਾ। ਤੁਸੀਂ ਵੇਖੋ, ਮੈਂ ਪਹਿਲਾਂ ਤਾਂ ਐਸਆਈਟੀ ਦੇ ਇਹਨਾਂ ਅਫਸਰ ਸਾਹਿਬਾਨਾਂ ਨੂੰ ਪੁੱਛਣਾ ਚਾਹੁੰਦਾ। ਬੜੇ ਤਜਰਬੇਕਾਰ ਅਫਸਰ ਹੈ, ਤੀਹ ਤੀਹ ਸਾਲ ਮੈਨੂੰ ਲੱਗਦਾ ਇਹਨਾਂ ਦੀ ਸਰਵਿਸ ਹੋ ਗਈ ਹੋਣੀ ਹੈ। ਮੈਨੂੰ ਆਪਦੀ ਸਰਵਿਸ ਚੋਂ, ਇੰਟਾਇਰ ਸਰਵਿਸ ਚੋਂ ਇੱਕ ਐਗਜ਼ਾਮਪਲ, ਇੱਕ ਉਦਾਹਰਨ ਦੇ ਦੇਣ ਇਹੋ ਜੀ ਸਿਮਿਲਰ ਕੇਸ ਦੀ, ਜਿੱਥੇ ਇੱਕ ਬੰਦੇ ਤੇ ਇੱਕ ਤੋਂ ਵੱਧ ਐਫ ਆਈ ਆਰਸ ਹੋਣ, ਉਹ ਅਰੈਸਟ ਕੀਤਾ ਗਿਆ ਹੋਵੇ ਤੇ ਇੱਕ ਅਰੈਸਟ ਇੱਕ ਐਫ ਆਈ ਆਰ ਚ ਅਰੈਸਟ ਪਾ ਦਿਓ ਤੇ ਦੂਜੀਆਂ ਦੇ ਵਿੱਚ ਅਰੈਸਟ ਨਾ ਪਾਓ, ਉਹਨੂੰ ਛੱਡ ਦਿਓ। ਸਿੰਗਲ ਤੁਸੀਂ ਆਪਦੇ ਸਾਰੇ ਕਰੀਅਰ ਦੀ ਇੱਕ ਐਗਜ਼ਾਮਪਲ ਦੇ ਦਿਓ ਮੈਨੂੰ, ਇੱਕ ਵੀ ਐਗਜ਼ਾਮਪਲ ਦੇ ਦੇਣ। ਛੱਡੋ ਇਹਨਾਂ ਦੇ ਕਰੀਅਰ ਤੋਂ, ਮੈਂ ਤਾਂ ਕਹਿੰਦਾ ਹਿੰਦੁਸਤਾਨ ਦੇ ਵਿੱਚੋਂ ਜਦੋਂ ਦਾ ਆਜ਼ਾਦ ਹੋਇਆ ਹਿੰਦੁਸਤਾਨ, ਇੱਕ ਉਦਾਹਰਣ ਐਸਆਈਟੀ ਵਾਲੇ ਕੱਢ ਕੇ ਲਿਆ ਕੇ ਦਿਖਾ ਦੇਣ ਜਿੱਥੇ ਇੱਕ ਬੰਦੇ ਤੇ ਮਲਟੀਪਲ ਐਫ ਆਈ ਆਰਸ ਹੋਣ ਤੇ ਅਰੈਸਟ ਹੋਣ ਤੋਂ ਬਾਅਦ ਇੱਕੋ ਥਾਣੇ ਦੀਆਂ ਐਫ ਆਈ ਆਰਸ ਹੋਣ, ਇੱਕੋ ਇਨਵੈਸਟੀਗੇਸ਼ਨ ਟੀਮ ਹੋਵੇ, ਅਰੈਸਟ ਹੋਣ ਤੋਂ ਬਾਅਦ ਉਹ ਬੰਦਾ ਛੱਡ ਦਿੱਤਾ ਜਾਵੇ, ਕੇਵਲ ਇੱਕ ਐਫ ਆਈ ਆਰ ਚ ਅਰੈਸਟ ਪਾ ਕੇ ਤੁਸੀਂ ਬਾਕੀਆਂ ਦੇ ਵਿੱਚ ਉਹਨੂੰ ਸੁਰਖਰੂ ਕਰਕੇ ਜਾਓ ਕਿ ਵੀ ਜਾ ਭੱਜ ਜਾ ਭਾਈ, ਜੋ ਚਾਹਣਾ ਅਸੀਂ, ਜੋ ਅਸੀਂ ਚਾਹਾਂਗੇ ਤੂੰ ਕਰ। ਮੈਂ ਉਹਨਾਂ ਨੂੰ ਇਹ ਵੀ ਪੁੱਛਣਾ ਚਾਹੁੰਦਾ ਹੈ, ਇਹ ਕਿਹਦੇ ਹੁਕਮਾਂ ਤੇ ਕੀਤਾ ਗਿਆ, ਕਿਹਦੇ ਆਰਡਰ ਸੀ? punjab ਪੁਲਿਸ ਹੈ, ਹੋਮ ਮਿਨਿਸਟਰ ਭਗਵੰਤ ਮਾਨ ਹੈ, ਮੁੱਖ ਮੰਤਰੀ ਭਗਵੰਤ ਮਾਨ ਹੈ। ਭਗਵੰਤ ਮਾਨ ਵੀ ਇਸ ਗੱਲ ਦਾ ਜਵਾਬ ਦੇਵੇ ਕਿ ਇਹ ਬੰਦਾ ਫੜ ਕੇ ਕਿਵੇਂ ਛੱਡਿਆ ਗਿਆ punjab ਦੀ ਪੁਲਿਸ ਵੱਲੋਂ। ਅੱਜ ਤੁਸੀਂ ਵੇਖੋ, ਗੁਰੂ ਸਾਹਿਬ ਦੇ ਅੰਗ ਖਿਲਾਰਨ ਦਾ ਜਿਹੜਾ ਦੋਸ਼ੀ ਪੀਓ ਡਿਕਲੇਅਰ ਹੋਵੇ ਕਿ ਸ਼ਰੇਆਮ ਸਰਕਾਰ ਦੀ ਪੜ੍ਹਾਈ ਹੋਈ ਸਕ੍ਰਿਪਟ ਦੇ ਮੁਤਾਬਕ ਇੰਟਰਵਿਊਆਂ ਦੇ ਰਿਹਾ ਹੈ, ਇਦੂੰ ਸ਼ਰਮ ਦੀ ਗੱਲ, ਨੱਕ ਡਬੋ ਕੇ ਮਰ ਜਾਣਾ ਚਾਹੀਦਾ ਲਾਅ ਐਨਫੋਰਸਮੈਂਟ ਏਜੰਸੀਜ਼ ਦੇ ਅਫਸਰਾਂ ਨੂੰ ਕਿ ਇੰਨਾ ਬੇੜਾ ਗਰਕ ਹੋ ਗਿਆ।